Ajit Web TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਗਦੀਸ਼ ਸਿੰਘ ਕੰਬੋਜ। ਅਸੀਂ ਮੌਜੂਦ ਹਾਂ ਇਸ ਟਾਈਮ ਘੱਗਾ ਕਸਬਾ ਵਿਖੇ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋ ਰਹੀ ਹੈ। ਕਾਫੀ ਗਿਣਤੀ ਵਿੱਚ ਜਿਹੜੇ ਵਰਕਰ ਪਹੁੰਚੇ ਹੋਏ ਨੇ। ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਅਤੇ ਹਲਕਾ ਇੰਚਾਰਜ ਕਬੀਰ ਦਾਸ ਇਸ ਮੀਟਿੰਗ ਨੂੰ ਸੰਬੋਧਨ ਕਰ ਰਹੇ ਨੇ। ਅਸੀਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਅਤੇ ਗੱਲਬਾਤ ਕਰਦੇ ਹਾਂ ਇਹਨਾਂ ਲੀਡਰਾਂ ਨਾਲ ਕਿ ਕਿਸ ਸੰਬੰਧ ਵਿੱਚ ਇਹ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਘੱਗਾ ਕਸਬਾ ਵਿੱਚ ਮੀਟਿੰਗ ਕੀਤੀ ਗਈ ਹੈ, ਇਸ ਦਾ ਕੀ ਮੁੱਦਾ ਰਿਹਾ, ਕੀ ਇਹਦਾ ਮੋਟਿਵ ਸੀਗਾ, ਆਪਾਂ ਜਾਣਦੇ ਹਾਂ। ਹਾਂਜੀ, ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ। ਹਾਂਜੀ ਹਰਿਆਊ ਸਾਹਿਬ, ਕੀ ਮੁੱਦਾ ਸੀ ਅੱਜ?
ਅੱਜ ਹਲਕਾ ਸਤਰਾਣਾ ਦੀ ਕਸਬਾ ਘੱਗਾ ਦੇ ਵਿੱਚ ਬਾਬੂ ਕਬੀਰ ਦਾਸ ਜੀ ਦੀ ਰਹਿਨੁਮਾਈ ਹੇਠ ਵਰਕਰ ਸਾਹਿਬਾਨ ਦੀ, ਲੀਡਰ ਸਾਹਿਬਾਨ ਦੀ ਮੀਟਿੰਗ ਹੋਈ ਹੈ। ਅੱਜ ਦਾ ਏਜੰਡਾ ਆਉਣ ਵਾਲੀਆਂ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ ਉਹਦੇ ਬਾਰੇ ਸੀ। ਉਹਦੇ ਬਾਰੇ ਵਿਚਾਰ ਵਟਾਂਦਰਾ ਕਿ ਟਿਕਟ ਦੀ ਵੰਡ ਕਿਵੇਂ ਕਰਨੀ ਹੈ, ਕਿਸ ਸਟ੍ਰੈਟਜੀ ਤਹਿਤ ਇਲੈਕਸ਼ਨ ਲੜਨਾ ਤੇ ਪਾਰਟੀ ਵੱਲੋਂ ਤੇ ਪਾਰਟੀ ਪ੍ਰਧਾਨ ਵੱਲੋਂ ਕੀ ਹੁਕਮ ਨੇ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਇਲੈਕਸ਼ਨ ਲੜੇਗਾ, ਸਾਰੇ ਕੈਂਡੀਡੇਟ ਚੋਣ ਨਿਸ਼ਾਨ ਤੇ ਇਲੈਕਸ਼ਨ ਲੜਨਗੇ। ਤੇ ਜੋ ਸਭ ਤੋਂ ਵੱਡੀ ਗੱਲ ਸੀ ਕਿ ਕੈਂਡੀਡੇਟਾਂ ਦੀ ਚੋਣ ਕਿਵੇਂ ਕਰਨੀ ਹੈ, ਉਹਦੇ ਬਾਰੇ ਅੱਜ ਵਿਚਾਰ ਵਟਾਂਦਰਾ ਹੋਇਆ। ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਇੱਕ ਸੀਟ ਤੋਂ ਕਈ ਕਈ ਕੈਂਡੀਡੇਟ ਆਪਣਾ ਦਾਅਵਾ ਪੇਸ਼ ਕਰ ਰਹੇ ਨੇ ਪਾਰਟੀ ਅੱਗੇ। ਇਹ ਪਾਰਟੀ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸ਼ੁਭ ਸੰਕੇਤ ਨੇ, ਕਿਉਂਕਿ ਜਿਸ ਪਾਰਟੀ ਨੇ ਆਉਣ ਵਾਲਾ ਜਨਰਲ ਇਲੈਕਸ਼ਨ ਜਿੱਤਣਾ ਹੁੰਦਾ, ਉਹ ਜੋ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵਰਗੇ ਇਲੈਕਸ਼ਨ ਹੁੰਦੇ ਨੇ, ਉਹ ਉੱਥੇ ਬਹੁਤ ਚੰਗਾ ਰਿਜ਼ਲਟ ਪੇਸ਼ ਕਰਦੀ ਹੈ। ਤੇ ਪਿੱਛੇ ਜੇ ਹੋਏ ਤਰਨਤਾਰਨ ਦੇ ਬਾਈ ਇਲੈਕਸ਼ਨ ਨੇ ਤਾਂ ਇਹ ਬਿਲਕੁਲ ਜੱਗ ਜ਼ਾਹਰ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਜੋ ਵਿਸ਼ਵਾਸ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਤੀ ਜੋ ਲੋਕਾਂ ਦਾ ਵਿਸ਼ਵਾਸ ਹੈ, ਉਹ ਪੂਰਾ ਲੋਕਾਂ ਦੇ ਦਿਲਾਂ ਵਿੱਚ ਜਾਗਿਆ ਹੋਇਆ, ਕਿਉਂਕਿ ਲਗਾਤਾਰ 9 ਸਾਲ ਤੋਂ ਇੱਕ ਝੂਠ ਦਾ ਕਾਰੋਬਾਰ ਹੀ ਕਹਿ ਸਕਦੇ ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਚਲਾਇਆ ਸੀ। ਸਿਰਫ ਝੂਠ ਪਰੋਸਿਆ, ਪੰਜਾਬ ਦੀ ਡਿਵੈਲਪਮੈਂਟ ਵਿੱਚ ਜਾਂ ਕਿਸੇ ਵੀ ਵਰਗ ਦੇ ਵਿਕਾਸ ਦੇ ਵਿੱਚ ਕੋਈ ਯੋਗਦਾਨ ਸਰਕਾਰ ਵੱਲੋਂ ਨਹੀਂ ਪਾਇਆ ਗਿਆ। ਤੇ ਅੱਜ ਦੀ ਮੀਟਿੰਗ ਤੋਂ ਇਹ ਬਿਲਕੁਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਹਲਕਾ ਸਤਰਾਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਬਹੁਤ ਜ਼ਬਰਦਸਤ ਤਰੀਕੇ ਨਾਲ ਪਰਫਾਰਮੈਂਸ ਦੇਗਾ।
ਹਰਿਆਊ ਸਾਹਿਬ, ਅੱਜ ਮੇਨ ਜੇ ਆਪਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀਏ ਤਾਂ ਮੁੱਦੇ ਕੀ ਰਹਿਣਗੇ?
ਦੇਖੋ, ਇਹ ਪੇਂਡੂ ਇਲੈਕਸ਼ਨ ਹੈ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀਆਂ ਤੋਂ ਬਾਅਦ ਇਹ ਉੱਪਰ ਜਿਹੜਾ ਇਲੈਕਸ਼ਨ ਹੈ, ਪੰਚਾਇਤੀ ਰਾਜ ਦੇ ਵਿੱਚ ਕਹਿ ਲਈਏ ਵੱਡੇ ਇਲੈਕਸ਼ਨ ਨੇ। ਦੇਖੋ, ਪੇਂਡੂ ਏਰੀਆ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਟੁੱਟੀਆਂ ਸੜਕਾਂ ਦਾ।
ਸਾਡੇ ਜਿਹੜੇ ਗਰੀਬ ਪਰਿਵਾਰਾਂ ਨੂੰ ਪਹਿਲਾਂ ਆਟਾ ਦਾਲ ਸਕੀਮ ਮਿਲਦੀ ਸੀ, ਉਹ ਘਟਾ ਦਿੱਤੀ ਗਈ ਹੈ, ਬਹੁਤਿਆਂ ਦਾ ਨਾਮ ਕੱਟ ਦਿੱਤਾ ਗਿਆ। ਜੋ ਲਗਾਤਾਰ ਵਿਕਾਸ ਪਿੰਡਾਂ ਦਾ ਹੋ ਰਿਹਾ ਸੀ, ਉਹ ਅੱਧ ਵਿਚਾਲੇ ਲਮਕ ਗਿਆ। ਸਿਰਫ ਦਾਅਵੇ ਜਾਂ ਸਰਕਾਰ ਵੱਡੇ ਵੱਡੇ ਪ੍ਰੋਗਰਾਮ ਕਰਕੇ, ਮੈਂ ਤਾਂ ਹੁਣ ਦੇਖ ਰਿਹਾ ਸੀ 1.75 ਕਰੋੜ ਨੀਂਹ ਪੱਥਰ ਰੱਖਣ 'ਤੇ ਜੋ ਖਰਚਾ ਕੀਤਾ। ਇਹੋ ਜਿਹੇ ਇਹਨਾਂ ਦੇ ਝੂਠ, ਜਿਹੜੇ VIP culture ਖਤਮ ਕਰਨਾ ਚਾਹੁੰਦੇ ਸੀ, ਉਹ ਇੱਕ ਨੀਂਹ ਪੱਥਰ ਰੱਖਣ ਲਈ 1.75 ਕਰੋੜ ਦਾ ਖਰਚਾ ਕਰ ਦਿੰਦੇ ਨੇ। ਇਹ ਅਸੀਂ ਲੋਕਾਂ ਦੀ ਕਚਹਿਰੀ ਵਿੱਚ ਲਿਜਾਵਾਂਗੇ ਉਹਨਾਂ ਦੇ ਜਿਹੜੇ ਝੂਠ ਨੇ, ਜੋ ਇਸ ਟਾਈਮ ਉਹ ਮਨੀਸ਼ ਸਿਸੋਦੀਆ ਜੀ ਦੇ ਬਿਆਨ ਵਾਂਗੂ ਦਾਮ ਸ਼ਾਮ ਦੰਡ ਭੇਦ ਵਾਲੀ ਜੋ ਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਅਪਣਾਈ ਹੋਈ ਹੈ, ਉਹ ਲੋਕਾਂ ਦੇ ਸਾਹਮਣੇ ਜਾ ਕੇ ਇਹਨਾਂ ਦਾ ਚਿਹਰਾ ਨੰਗਾ ਕਰਾਂਗੇ ਕਿ ਇਹ ਸਿਰਫ ਚੰਗੀਆਂ ਗੱਲਾਂ ਕਰਨਾ ਜਾਣਦੇ ਨੇ, ਇਹਨਾਂ ਦੇ ਮਨ ਦੇ ਵਿੱਚ ਪੰਜਾਬ ਦੇ ਪ੍ਰਤੀ ਨਾ ਕੋਈ ਦਰਦ ਹੈ, ਨਾ ਪੰਜਾਬ ਦੀ ਵਿਕਾਸ ਜਾਂ ਡਿਵੈਲਪਮੈਂਟ ਨੂੰ ਲੈ ਕੇ ਇਹਨਾਂ ਦੇ ਮਨ ਦੇ ਵਿੱਚ ਕੋਈ ਬਲੂ ਪ੍ਰਿੰਟ ਹੈ।
ਜਿਸ ਤਰ੍ਹਾਂ ਤੁਸੀਂ ਹੁਣ ਨੀਤੀ ਦੀ ਉਹਨਾਂ ਦੀ ਗੱਲ ਕਰਦੇ ਹੋ, ਜਿਹੜੀ ਨੀਤੀ ਨਾਲ ਉਹ ਚੋਣਾਂ ਲੜ ਰਹੇ ਨੇ, ਕਿ ਉਸ ਨੀਤੀ ਦਾ ਤੁਸੀਂ ਮੁਕਾਬਲਾ ਕਿਵੇਂ ਕਰੋਗੇ?
ਦੇਖੋ, ਨੀਤੀ ਉਹਨਾਂ ਦੀ ਤਰਨਤਾਰਨ ਤੋਂ ਸਾਨੂੰ ਤਾਂ ਸਾਫ਼ ਹੋ ਗਈ ਹੈ ਕਿ ਉਹ ਆਪ ਤਾਂ ਇਲੈਕਸ਼ਨ ਲੜਦੇ ਨਹੀਂ, ਉਹ ਤਾਂ ਪੁਲਿਸ ਤੋਂ ਇਲੈਕਸ਼ਨ ਲੜਾਉਂਦੇ ਨੇ। ਪਰ ਮੈਂ ਬੜੀ ਜ਼ਿੰਮੇਵਾਰੀ ਨਾਲ ਬਤੌਰ ਜ਼ਿਲ੍ਹਾ ਪ੍ਰਧਾਨ ਮੇਰੀ ਡਿਊਟੀ ਲਾਈ ਗਈ ਹੈ ਪਾਰਟੀ ਪ੍ਰਧਾਨ ਵੱਲੋਂ, ਜਿੱਥੇ ਵੀ ਕਿਤੇ, ਵੈਸੇ ਤਾਂ ਮੈਨੂੰ ਉਮੀਦ ਹੈ ਕਿ ਜੋ ਹੁਣ ਹੋਇਆ ਪਿੱਛੇ ਸੁਧਰ ਜਾਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਲੋਕਾਂ ਦੇ ਮਨਾਂ 'ਚੋਂ ਉਤਰ ਚੁੱਕੇ ਨੇ। ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹਨਾਂ ਨੂੰ ਆਉਣ ਵਾਲੇ ਜਨਰਲ ਜੋ ਵਿਧਾਨ ਸਭਾ ਇਲੈਕਸ਼ਨ ਹੋਣਾ, ਆਪਣੀ ਕੰਪੇਨ ਕਰਨੀ ਔਖੀ ਹੋ ਜਾਵੇ। ਵੈਸੇ ਤਾਂ ਇਹਨਾਂ ਨੂੰ ਹੁਣੇ ਹੀ ਸਬਕ ਲੈ ਲੈਣਾ ਚਾਹੀਦਾ, ਪਰ ਹਾਂ, ਜੇ ਕਿਤੇ ਵੀ ਇਹ ਵਧੀਕੀ ਕਰਨਾ ਚਾਹੁਣਗੇ ਕਿਸੇ ਕੈਂਡੀਡੇਟ ਨਾਲ, ਅਸੀਂ ਡਟ ਕੇ ਉਹਦੀ ਲੜਾਈ ਲੜਾਂਗੇ ਅੱਗੇ ਹੋ ਕੇ। ਇਹ ਨਹੀਂ ਹੈ ਕਿ ਸਿਰਫ ਗੱਲਾਂ ਦੇ ਵਿੱਚ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ, ਬਾਊ ਜੀ ਖੜ੍ਹੇ ਨੇ ਇੰਚਾਰਜ, ਅਸੀਂ ਆਪ ਅੱਗੇ ਹੋ ਕੇ ਲੜਾਈ ਲੜਾਂਗੇ। ਅਸੀਂ ਸਾਡੇ ਕਿਸੇ ਕੈਂਡੀਡੇਟ 'ਤੇ ਸਰਕਾਰ ਦੀ ਜੋ ਤਸ਼ੱਦਦ ਆਉਣ ਨਹੀਂ ਦੇਵਾਂਗੇ, ਅਸੀਂ ਆਪ ਅੱਗੇ ਖੜ੍ਹੇ ਹੋਵਾਂਗੇ।
ਜੀ ਹਾਂਜੀ, ਕਿ ਸਾਡੇ ਨਾਲ ਨੇ ਹਲਕਾ ਇੰਚਾਰਜ ਕਬੀਰਦਾਸ ਜੀ। ਕਬੀਰਦਾਸ ਜੀ, ਕੀ ਪ੍ਰਬੰਧ ਜਿਹੜੇ ਨੇ ਤੁਸੀਂ ਸੋਚਿਆ ਇਹਦੇ ਵਾਸਤੇ, ਜਿਹੜੇ ਚੋਣ ਲੜਦੀ ਹੈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਕੀ ਕੀ ਪ੍ਰਬੰਧ ਕਰੋਗੇ, ਕਿਵੇਂ ਚੋਣ ਲੜਨੀ ਹੈ?
ਦੇਖੋ, ਚੋਣਾਂ ਤਾਂ ਇਹ ਕੰਬੋਜ ਸਾਹਿਬ ਲੋਕਾਂ ਦੀ ਲੜਾਈ ਆ, ਲੋਕਾਂ ਨੇ ਲੜਨੀ ਹੁੰਦੀ ਹੈ। ਔਰ ਅੱਜ ਲੋਕਾਂ ਦਾ ਜਿਹੜਾ ਇੱਥੇ ਸਾਡੇ ਇਕੱਠ ਹੋਇਆ, ਮੈਨੂੰ ਐਂ ਲੱਗ ਰਿਹਾ ਵੀ ਜਿਹੜੇ ਆਮ ਆਦਮੀ ਸਰਕਾਰ ਨੇ ਜਿਹੜੇ ਝੂਠ ਬੋਲ ਕੇ ਸਰਕਾਰ ਬਣਾਈ ਸੀ, ਅਸੀਂ ਹਜ਼ਾਰ ਹਜ਼ਾਰ ਰੁਪਏ ਪੈਨਸ਼ਨ ਦੇਵਾਂਗੇ, ਅਸੀਂ ਗਰੀਬ ਬੰਦੇ ਨੂੰ, ਮਤਲਬ ਜਿਹੜੀ ਆਮ ਆਦਮੀ ਹੈਗਾ, ਗਰੀਬ ਬੰਦੇ ਨੂੰ ਕਿਤੇ ਕਚਹਿਰੀਆਂ 'ਚ ਨਹੀਂ ਜਾਣਾ ਪਊਗਾ, ਥਾਣਿਆਂ 'ਚ ਨਹੀਂ ਜਾਣਾ ਪਊਗਾ, ਇਹੀ ਗੱਲਾਂ ਕਹੀਆਂ ਸੀਗੀਆਂ। ਅਤੇ ਅੱਜ ਬਾਊ ਜੀ ਉਹ ਗਰੀਬ ਬੰਦੇ ਸਰਕਾਰ ਬਣਨ ਤੋਂ ਬਾਅਦ ਠੋਕਰਾਂ ਖਾਂਦੇ ਫਿਰ ਰਹੇ ਨੇ। ਉਹਨਾਂ ਦੇ ਘਰੇ ਤਾਂ ਸਰਕਾਰ ਕੀ ਆਣੀ ਤੀ, ਉਹਨਾਂ ਨੂੰ ਦਫ਼ਤਰ ਜਾਣ ਜਦੋਂ ਜਾਂਦੇ ਆ ਨਾ, ਕੁਰਸੀ ਵੀ ਨਹੀਂ ਕੋਈ ਦਿੰਦਾ, ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਇਹ ਬਾਊ ਜੀ ਆਮ ਆਦਮੀ ਸਰਕਾਰ ਦੇ ਵਰਕਰਾਂ ਦਾ ਹਾਲ ਹੈ।
ਜੀ।
ਤੁਸੀਂ ਪ੍ਰੈਸ ਰਿਪੋਰਟਰ ਹੋ ਹਲਕੇ ਸ਼ਤਰਾਣੇ ਦੇ, ਸਾਰੇ ਪਿੰਡਾਂ 'ਚ ਤੁਸੀਂ ਜਾਂਦੇ ਹੋ, ਤੁਸੀਂ ਮੈਨੂੰ ਇੱਕ ਵੀ ਸੜਕ ਇੱਥੇ ਦੱਸ ਦਿਓ ਵੀ ਜਿਹੜੀ 4 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਆਹ ਸੜਕ ਬਣਾਤੀ। ਬਾਊ ਜੀ, ਤੁਸੀਂ ਪਾਤੜਾਂ ਤੋਂ ਭਾਵੇਂ ਹਰਿਆਊ ਚਲੇ ਜਾਓ, ਭਾਵੇਂ ਚਨਾਗਰਾ ਚਲੇ ਜਾਓ, ਭਾਵੇਂ ਦੁਗਾਲ ਚਲੇ ਜਾਓ, ਭਾਵੇਂ ਇੱਧਰ ਨੂੰ ਦੁਗਾਲ ਤੋਂ ਤੁਸੀਂ ਦਫ਼ਤਰੀ ਵਾਲਾ ਆ ਜਾਓ, ਦਫ਼ਤਰੀ ਵਾਲੇ ਤੋਂ ਤੁਸੀਂ ਘੱਗੇ ਨੂੰ ਆ ਜਾਓ, ਘੱਗੇ ਤੋਂ ਤੁਸੀਂ ਉੱਧਰ ਨਨਹੇੜੇ ਨੂੰ ਚਲੇ ਜਾਓ, ਕੋਈ ਸੜਕ ਸਾਬਤ ਹੈ? ਇੱਕ ਬਾਊ ਜੀ ਟਾਕੀ ਤੱਕ ਨਹੀਂ ਲੱਗੀ ਇਹਨਾਂ ਤੋਂ, ਇੱਕ ਟਾਕੀ ਵੀ। ਇਹਨਾਂ ਨੇ ਪਿੰਡ ਦਾ ਜਿਹੜਾ ਸੀਗਾ ਨਾ ਵਿਨਾਸ਼ ਕਰਕੇ ਰੱਖਤਾ, ਵਿਕਾਸ ਨਹੀਂ ਵਿਨਾਸ਼, ਕਿਉਂਕਿ ਸੋਚ ਹੀ ਨਹੀਂ। ਜਿਹੜੇ ਇਹ ਪੈਸਿਆਂ ਦੀ ਗੱਲਾਂ ਕਰਦੇ ਆ ਬਾਊ ਜੀ, ਇਹਨਾਂ ਨੇ ਪੈਸਾ 3 ਲੱਖ ਜਿਹੜਾ ਹੈਗਾ ਕਰੋੜ ਹੋਰ ਕਰਜ਼ਾ ਹੀ ਕਰਤਾ। ਜਦੋਂ ਬਾਦਲ ਸਾਹਿਬ ਤਾਂ ਛੱਡ ਕੇ ਗਏ ਸੀ ਨਾ, ਇਹਨਾਂ ਨੇ ਇਸੇ 'ਚ ਹੀ ਕਰਜ਼ੇ 'ਤੇ ਜੇ ਚੱਲਦੀ ਹੈ। ਜੇ ਇਹਨਾਂ ਨੇ ਨਾ ਇਹਨਾਂ ਨੇ ਹੁਣ ਕਰਜ਼ਾ ਮਿਲਿਆ ਨਾ ਇਹਨਾਂ ਨੂੰ, ਇਹਨਾਂ ਨੇ ਹੋਰ 30-40 ਹਜ਼ਾਰ ਕਰੋੜ ਦਾ ਕਰਜ਼ਾ ਲੈਣ ਲਈ ਪਾਇਆ ਵਾ, ਜੇ ਨਾ ਮਿਲਿਆ ਅਗਲੇ ਮਹੀਨੇ ਤਨਖਾਹ ਨਹੀਂ ਦੇ ਸਕਦੇ।
ਸਿੱਖਿਆ ਨੀਤੀ ਨੂੰ ਬੜਾ ਅਪਡੇਟ ਕੀਤਾ, ਕਹਿੰਦੇ ਸਿੱਖਿਆ ਨੀਤੀ ਦਾ ਰੋਜ਼ ਜਿਹੜੇ ਬਹੁਤ ਸਾਰੇ ਇਹਨਾਂ ਨੇ ਆ ਕੇ ਉਦਘਾਟਨ ਕੀਤੇ ਨੇ ਵੀ ਨਵੀਆਂ ਬਿਲਡਿੰਗਾਂ ਬਣਾਤੀਆਂ, ਨਵੀਆਂ ਚਾਰ ਦੀਵਾਰੀਆਂ ਕਰਤੀਆਂ।
ਬਾਊ ਜੀ, ਸਕੂਲ ਨੂੰ ਪੇਂਟ ਕਰਾ ਕੇ, ਸੁਵਿਧਾ ਕੇਂਦਰ ਨੂੰ ਪੇਂਟ ਕਰਾ ਕੇ ਇਹਨਾਂ ਨੇ ਡਿਸਪੈਂਸਰੀਆਂ ਬਣਾਤੀਆਂ। ਕਿਆ ਉੱਥੇ ਡਾਕਟਰ ਹੈ? ਜਿਹੜੀਆਂ ਡਿਸਪੈਂਸਰੀਆਂ ਬਾਦਲ ਸਾਹਿਬ ਦੀਆਂ ਚੱਲਦੀਆਂ ਸੀਗੀਆਂ, ਉਹ ਇਹਨਾਂ ਨੇ ਬੰਦ ਕਰਾਤੀਆਂ। ਡਾਕਟਰ ਕੋਈ ਹੈ ਨਹੀਂ ਇਹਨਾਂ ਕੋਲੇ, ਟੈਸਟ ਕਰਨ ਵਾਲਾ ਕੋਈ ਹੈ ਨਹੀਂ। ਅੱਜ ਸ਼ਤਰਾਣੇ ਹਸਪੀਟਲ 'ਚ ਚੱਲ ਜਾਓ, ਬਾਦਲ ਸਾਹਿਬ ਨੇ 50 ਬੈੱਡਾਂ ਦਾ ਹਸਪੀਟਲ ਬਣਾਇਆ ਹੋਇਆ ਸੀ, ਅੱਜ ਤੁਸੀਂ ਜਾ ਕੇ ਦੇਖ ਲਓ ਇੱਕ ਬੈੱਡ ਨਹੀਂ ਹੈ। ਬੰਦਾ ਜਾਂਦਾ ਅਗਲਾ ਪਹਿਲਾਂ ਹੀ ਲਿਖ ਕੇ ਦੇ ਦਿੰਦਾ ਪਟਿਆਲੇ ਚੱਲ ਜਾਓ ਜੀ। ਜਦੋਂ ਨੂੰ ਪਟਿਆਲੇ ਜਾਂਦਾ ਵਿਚਾਰੇ ਅੱਧੇ ਤਾਂ ਇਹੋ ਜਿਹੇ ਸੀਰੀਅਸ ਮਰੀਜ਼ ਹੁੰਦੇ ਪਟਿਆਲੇ ਪਹੁੰਚ ਹੀ ਨਹੀਂ ਪਾਉਂਦੇ।
ਹੁਣ ਜਿਵੇਂ ਚੋਣ ਲੜਨ ਲਈ ਕੋਈ ਕਮੇਟੀ ਬਣਾਈ ਗਈ ਹੈ ਜਾਂ ਅਜੇ ਤੁਸੀਂ ਫੈਸਲਾ ਕੀਤਾ, ਕੀ ਫੈਸਲਾ ਕੀਤਾ ਇਹ ਚੋਣ ਕੋਈ ਕਮੇਟੀ ਦਾ?
ਨਹੀਂ, ਅੱਜ ਅਸੀਂ ਫੈਸਲਾ ਸਾਰੀ ਸਰਬਸੰਮਤੀ ਨਾਲ ਹੋਇਆ, ਅਸੀਂ ਕਮੇਟੀ ਬਣਾਵਾਂਗੇ। ਕਮੇਟੀ ਬਣਾ ਕੇ ਜਿਹੜੇ ਸਾਡੇ ਕਈ ਸੀਟਾਂ 'ਤੇ ਦੋ ਦੋ ਤਿੰਨ ਤਿੰਨ ਬੰਦੇ ਵੀ ਆ ਰਹੇ ਨੇ, ਲੋਕਾਂ 'ਚ ਭਾਰੀ ਉਤਸ਼ਾਹ ਹੈਗਾ। ਜੋ ਕਮੇਟੀ ਸਾਡਾ ਫੈਸਲਾ ਕਰੂਗੀ, ਜਿੱਤਣ ਵਾਲੇ ਕੈਂਡੀਡੇਟ ਨੂੰ ਅਸੀਂ ਟਿਕਟ ਦੇਵਾਂਗੇ ਔਰ ਡਟ ਕੇ ਅਸੀਂ ਜਿਹੜੀ ਲੜਾਈ ਹੈਗੀ ਆ ਆਪਣੇ ਕੈਂਡੀਡੇਟ ਜਿਤਾਵਾਂਗੇ।
ਇਹ ਸਨ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਤੇ ਹਲਕਾ ਇੰਚਾਰਜ ਕਬੀਰ ਦਾਸ ਜੀ, ਜਿਨ੍ਹਾਂ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜਨ ਲਈ ਤੇ ਬਲਾਕ ਸੰਮਤੀ ਚੋਣਾਂ ਲੜਨ ਲਈ ਕਾਫੀ ਉਤਸ਼ਾਹ ਹੈ ਤੇ ਉਹਨਾਂ ਦੇ ਹੌਸਲੇ ਬੁਲੰਦ ਨੇ ਅਤੇ ਬੜੇ ਹੌਸਲੇ ਨਾਲ ਜਿਹੜੀਆਂ ਇਹ ਚੋਣਾਂ ਲੜੀਆਂ ਜਾਣਗੀਆਂ। Ajit Web TV ਲਈ ਪਾਤੜਾਂ ਤੋਂ ਜਗਦੀਸ਼ ਸਿੰਘ ਕੰਬੋਜ।